Rajvir Jawanda ਦੀ ਸਿਹਤ ਨੂੰ ਲੈ ਕੇ Update ਸਾਹਮਣੇ ਆ ਰਿਹਾ ਹੈ, ਜੋ ਉਹਨਾਂ ਦੇ ਕਰੀਬੀ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਿਹਤ ਪਹਿਲਾਂ ਨਾਲੋਂ ਠੀਕ ਹੈ ਤੇ ਆਈਸੀਯੂ ਵਿੱਚ ਸ਼ਿਫਟ ਕੀਤਾ ਗਿਆ ਹੈ। ਹੁਣ Rajvir Jawanda ਦੀ ਹਾਲਤ ਵਿੱਚ ਪਹਿਲਾਂ ਨਾਲੋਂ ਸੁਧਾਰ ਹੈ, ਇਹ ਕਹਿੰਦੇ ਹੋਏ ਉਹਨਾਂ ਦੇ ਕਰੀਬੀ ਨਜ਼ਰ ਆਏ ਨੇ। ਕੁਲਵਿੰਦਰ ਬਿੱਲਾ ਹਾਲ ਹੀ ਵਿੱਚ ਪਹੁੰਚੇ, ਉਹਨਾਂ ਤੋਂ ਪਹਿਲਾਂ ਰਣਜੀਤ ਬਾਵਾ ਪਹੁੰਚੇ, ਕਈ ਹੋਰ ਕਲਾਕਾਰ ਰਾਤ ਤੋਂ ਹੀ ਇੱਥੇ ਮੌਜੂਦ ਨੇ ਤੇ ਜੋ ਕਰੀਬੀ ਹੈ, ਜੋ ਪਰਿਵਾਰਕ ਮੈਂਬਰ ਹੈ, ਉਹ ਲਗਾਤਾਰ ਨਾਲ ਮੌਜੂਦ ਨੇ। ਤੇ ਕੱਲ ਜਿਵੇਂ ਹਾਲਤ ਹੋ ਗਈ ਸੀ ਤਾਂ ਉਸ ਤੋਂ ਬਾਅਦ ਕਾਫੀ ਚਿੰਤਾ ਦਾ ਵਿਸ਼ਾ ਰਿਹਾ ਸੀ ਤੇ ਉਥੇ ਹੀ ਜੋ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਜੋ ਉਹਨਾਂ ਦੇ ਕਰੀਬੀ ਨੇ, ਸੋਸ਼ਲ ਮੀਡੀਆ ਰਾਹੀਂ ਕਈ ਲੋਕ ਤਾਂ ਫੋਰਟਿਸ ਦੇ ਬਾਹਰ ਰੋਂਦੇ ਹੋਏ, ਭਾਵੁਕ ਹੁੰਦੇ ਹੋਏ ਨਜ਼ਰ ਆਏ, ਅਰਦਾਸ ਕਰਦੇ ਹੋਏ ਨਜ਼ਰ ਆਏ ਕਿ Rajvir Jawanda ਜਲਦ ਠੀਕ ਹੋ ਜਾਣ। ਤੇ ਜਵੰਦਾ ਦੀ ਹੈਲਥ ਵਿੱਚ ਸੁਧਾਰ ਹੈ, ਇਹ ਤਾਜ਼ਾ Update ਸਾਹਮਣੇ ਆਈ ਹੈ। ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਬਾਈਕਿੰਗ ਦੌਰਾਨ ਹਾਦਸੇ ਦਾ ਸ਼ਿਕਾਰ ਹੋਏ, ਅਵਾਰਾ ਪਸ਼ੂ ਕੁਝ ਸਾਹਮਣੇ ਆ ਗਏ ਸੀ, ਜਿਸ ਤੋਂ ਬਾਅਦ ਉਹ ਹਾਦਸੇ ਦਾ ਸ਼ਿਕਾਰ ਹੋਏ, ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਜਦੋਂ ਹਾਲਤ ਠੀਕ ਨਹੀਂ ਸੀ, ਕਿਉਂਕਿ ਕਾਰਡੀਅਕ ਅਰੈਸਟ ਵੀ ਹੋਇਆ ਸਿਵਲ ਹਸਪਤਾਲ ਵਿੱਚ, ਤਾਂ ਬਾਅਦ ਵਿੱਚ ਫੋਰਟਿਸ ਰੈਫਰ ਕਰ ਦਿੱਤਾ ਗਿਆ। ਫੋਰਟਿਸ ਦੇ ਬਾਹਰ ਇਸ ਵਕਤ ਸਾਡੀ ਮੌਜੂਦਗੀ ਹੈ। ਜੋ ਵੀ Update ਆ ਰਹੇ ਨੇ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਸ ਵਕਤ ਦਾ Update ਜੋ ਉਹਨਾਂ ਦੇ ਕਰੀਬੀ ਮਿਲ ਕੇ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਸਿਹਤ ਵਿੱਚ ਸੁਧਾਰ ਹੈ, ਕਿਸੇ ਤਰੀਕੇ ਦੀ ਅਫਵਾਹਾਂ ਤੇ ਧਿਆਨ ਨਾ ਦਿੱਤਾ ਜਾਵੇ। ਅਸੀਂ ਵੀ ਅਰਦਾਸ ਕਰਦੇ ਹਾਂ ਕਿ Rajvir Jawanda ਜਲਦ ਠੀਕ ਹੋ ਜਾਣ। ਜਿਸ ਤਰ੍ਹਾਂ ਦੇ ਨਾਲ ਹਾਦਸੇ ਦਾ ਸ਼ਿਕਾਰ ਹੋਏ, ਇੱਕ ਤਸਵੀਰ ਵੀ ਸਾਹਮਣੇ ਆਈ ਸੀ, ਕਿਉਂਕਿ ਵੈਂਟੀਲੇਟਰ ਤੇ ਨੇ, ਪਰ ਪਹਿਲਾਂ ਨਾਲੋਂ ਹਾਲਤ ਵਿੱਚ ਸੁਧਾਰ ਹੈ। ਇਹ ਅੱਜ ਦਾ ਦਿਨ ਬਹੁਤ ਅਹਿਮ ਹੈ Rajvir Jawanda ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ। ਅਜਿਹਾ ਨੌਜਵਾਨ ਚਿਹਰਾ ਜਿਨ੍ਹਾਂ ਨੂੰ ਕੁੜੀਆਂ ਮੁੰਡੇ ਪਸੰਦ ਕਰਦੇ ਨੇ, ਉਹਨਾਂ ਦੇ ਗਾਣਿਆਂ ਨੂੰ ਕੁੜਤੇ ਚਾਦਰੇ ਦਾ ਜੋ ਟ੍ਰੈਂਡ ਲੈ ਕੇ ਆਏ Rajvir Jawanda, ਅੱਜ ਦੇ ਸਮੇਂ ਵਿੱਚ ਉਹ ਬਹੁਤ ਔਖਾ ਹੁੰਦਾ ਹੈ। ਜਿਵੇਂ ਉਹਨਾਂ ਦੀ ਪੱਗ ਦਾ ਜੋ ਸਟਾਈਲ ਹੈ ਉਹ ਵੀ ਬਹੁਤ ਲੋਕ ਪਸੰਦ ਕਰਦੇ ਨੇ। ਉਹਨਾਂ ਦੇ ਗੀਤ ਹਰ ਰਿਸ਼ਤੇ ਨਾਲ ਜੁੜੇ ਹੋਏ ਤੇ ਅੱਜ ਦੇ ਸਮੇਂ ਵਿੱਚ ਜੋ ਨੇੜੇ ਵਾਪਰਦਾ ਹੈ ਉਸ ਦੇ ਨਾਲ ਜੁੜੇ ਹੋਏ ਹੁੰਦੇ ਨੇ। ਇਸ ਕਾਰਨ ਨੌਜਵਾਨ ਈਜ਼ੀਲੀ ਕਨੈਕਟ ਵੀ ਹੁੰਦੇ ਨੇ ਉਹਨਾਂ ਨਾਲ ਤੇ ਉੱਥੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਡੀ ਗਿਣਤੀ ਵਿੱਚ ਫੋਲੋਅਰਸ ਨੇ। ਹਰ ਕੋਈ ਅਰਦਾਸ ਕਰ ਰਿਹਾ ਹੈ ਕਿ Rajvir Jawanda ਜਲਦ ਠੀਕ ਹੋ ਜਾਣ, ਸਿਹਤ ਵਿੱਚ ਸੁਧਾਰ ਹੁਣ ਹੋ ਰਿਹਾ ਹੈ, ਇਹ Update ਸਾਹਮਣੇ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਇਹ ਇਸ ਵਕਤ ਅਸੀਂ ਫੋਰਟਿਸ ਵਿੱਚ ਮੌਜੂਦ ਹਾਂ। ਫਿਲਹਾਲ ਦੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਆਈਸੀਯੂ ਵਿੱਚ ਸ਼ਿਫਟ ਕੀਤਾ ਗਿਆ ਹੈ, ਪਹਿਲਾਂ ਨਾਲੋਂ ਹਾਲਤ ਵਿੱਚ ਸੁਧਾਰ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਡਾਕਟਰ ਸਾਹਿਬ ਨੇ ਜਿੱਦਾਂ ਹੁਣੇ ਦੱਸਿਆ, ਅੱਗੇ ਨਾਲੋਂ ਰਾਜਵੀਰ ਦੀ ਸਿਹਤ ਵਿੱਚ ਫਰਕ ਹੈ। ਗਲਤ ਪੋਸਟ ਪਾ ਕੇ ਪਰਿਵਾਰ ਨੂੰ, ਉਹਨਾਂ ਦੇ ਚਾਹਣ ਵਾਲਿਆਂ ਦਾ ਦਿਲ ਨਾ ਤੋੜੋ, ਅਰਦਾਸ ਕਰੋ ਰਾਜਵੀਰ ਠੀਕ ਹੋ ਜਾਵੇ। ਇਹ ਕੁਲਵਿੰਦਰ ਬਿੱਲਾ ਨੇ ਹਾਲ ਹੀ ਦੇ ਵਿੱਚ ਪੋਸਟ ਕੀਤੀ ਹੈ। ਇਸੇ ਤਰੀਕੇ ਜੋ ਉਹਨਾਂ ਦੇ ਕਰੀਬੀ ਹੈ ਉਹ ਲਗਾਤਾਰ ਪੋਸਟ ਕਰ ਰਹੇ ਨੇ ਤੇ ਉੱਥੇ ਹੀ ਤਰਸੇਮ ਜੱਸੜ ਵੱਲੋਂ ਵੀ ਇੱਕ ਪੋਸਟ ਕੀਤੀ ਗਈ ਹੈ।
ਸਾਡਾ ਭਰਾ Rajvir Jawanda ਹਸਪਤਾਲ ਵਿੱਚ ਹੈ, ਕੱਲ੍ਹ ਨਾਲੋਂ ਥੋੜ੍ਹਾ ਰਿਕਵਰ ਹੋਇਆ। ਸਾਰਿਆਂ ਦੀਆਂ ਅਸੀਸਾਂ ਨਾਲ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਕਿਰਪਾ ਕਰਕੇ ਕਿ ਕੋਈ ਵੀ ਫੇਕ ਨਿਊਜ਼ ਜਾਂ ਫਿਰ ਕੋਈ ਵੀ ਅਜਿਹੀ ਗੱਲ ਨਾ ਕੀਤੀ ਜਾਵੇ। ਇੱਕ ਮੇਰੇ ਵੱਲੋਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਅਰਦਾਸ ਦੀ ਤਾਕਤ ਤੋਂ ਉੱਪਰ ਕੁਝ ਨਹੀਂ ਹੁੰਦਾ। ਸੋ ਸਾਰੇ ਰਲ ਕੇ ਜੋ ਵੀ ਪਾਠ ਕਰ ਸਕਦੇ ਹੋ ਤੇ ਅਰਦਾਸ ਕਰ ਸਕਦੇ ਹੋ, ਜ਼ਰੂਰ ਕਰੋ। ਸਾਡਾ ਵੀਰ ਜਲਦੀ ਰਿਕਵਰ ਹੋ ਕੇ ਘਰ ਆਵੇ, ਵਾਹਿਗੁਰੂ ਕਿਰਪਾ ਕਰਨ। ਇਹ ਤਰਸੇਮ ਜੱਸੜ ਕਹਿੰਦੇ ਹੋਏ ਨਜ਼ਰ ਆਏ ਨੇ। ਹਰ ਕੋਈ ਅਰਦਾਸ ਕਰ ਰਿਹਾ ਹੈ Rajvir Jawanda ਦੇ ਲਈ। ਬੀਤੇ ਦਿਨ ਜਿਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋਏ, ਜੋ ਸਪਾਈਨਲ ਇੰਜਰੀ ਹੋਈ ਹੈ, ਇਸ ਤੋਂ ਇਲਾਵਾ ਹੈਡ ਇੰਜਰੀ ਹੋਈ ਹੈ, ਗੰਭੀਰ ਸੱਟਾਂ ਜੋ ਲੱਗੀਆਂ ਨੇ ਉਸ ਦਾ ਇਲਾਜ ਚੱਲ ਰਿਹਾ ਹੈ। ਇਸ ਵਕਤ ਦਾ ਅਪਡੇਟ ਜੋ ਸਾਹਮਣੇ ਆ ਰਿਹਾ, ਪਿਛਲੇ ਦਿਨ ਹਾਲਤ ਨਾਜ਼ੁਕ ਬਣੀ ਹੋਈ ਸੀ, ਇਸ ਸਮੇਂ ਹਾਲਤ ਵਿੱਚ ਸੁਧਾਰ ਹੈ ਤੇ ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਰੱਖਿਆ ਹੋਇਆ ਹੈ ਤੇ ਫਿਲਹਾਲ ਹਾਲਤ ਵਿੱਚ ਸੁਧਾਰ ਹੈ। ਇਹ ਅਪਡੇਟ ਸਾਹਮਣੇ ਆ ਰਿਹਾ। ਹਾਦਸੇ ਦੀ ਜਾਣਕਾਰੀ ਮਿਲਦਿਆਂ ਹੀ ਜੋ ਰਾਜਨੀਤਿਕ ਪਾਰਟੀਆਂ ਦੇ ਆਗੂ ਹੈ, ਗਾਇਕ ਹੈ, ਫਿਲਮੀ ਕਲਾਕਾਰ ਹੈ, ਹਸਪਤਾਲ ਵਿੱਚ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ ਜੋ ਹਾਦਸੇ ਦਾ ਸ਼ਿਕਾਰ ਹੋਏ। ਫੋਰਟਿਸ ਹਸਪਤਾਲ ਦੇ ਬਾਹਰ Rajvir Jawanda ਲਈ ਹਸਪਤਾਲ ਦੇ ਬਾਹਰ ਲੋਕ ਅਰਦਾਸ ਕਰਦੇ ਹੋਏ ਵੀ ਬੀਤੇ ਦਿਨ ਨਜ਼ਰ ਆਏ ਤੇ ਸਿੰਗਰ ਮਨਕੀਰਤ ਸਿੰਘ ਪਹੁੰਚੇ ਤੇ ਉੱਥੇ ਹੀ ਬੱਦੀ ਵਿੱਚ ਇਹ ਹਾਦਸਾ ਵਾਪਰਿਆ ਬਾਈਕਿੰਗ ਦੌਰਾਨ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਪੌਣਾ ਪਿੰਡ ਵਿੱਚ Rajvir Jawanda ਦਾ ਜਨਮ ਹੋਇਆ ਤੇ ਸੰਗੀਤ ਨੂੰ ਉਹਨਾਂ ਨੇ ਚੁਣਿਆ ਆਪਣੇ ਕਰੀਅਰ ਵਜੋਂ। ਉੱਨੀ ਸੌ ਨੱਬੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਤਹਿਸੀਲ ਦੇ ਪੌਣਾ ਪਿੰਡ ਵਿੱਚ ਉਹਨਾਂ ਦਾ ਜਨਮ ਹੋਇਆ। ਦੋ ਹਜ਼ਾਰ ਸੋਲਾਂ ਵਿੱਚ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ, ਡੈਬਿਊ ਸਿੰਗਲ ਕਲੀ ਜਵੰਦੇ ਦੀ ਦੇ ਨਾਲ ਸ਼ੁਰੂਆਤ ਕੀਤੀ। ਲਗਾਤਾਰ ਉਹਨਾਂ ਦੇ ਚਾਹਣ ਵਾਲੇ ਪਹੁੰਚ ਰਹੇ ਨੇ, ਕੁਝ ਰਾਤ ਤੋਂ ਹੀ ਹਸਪਤਾਲ ਦੇ ਵਿੱਚ ਮੌਜੂਦ ਨੇ ਤੇ ਕਲਾਕਾਰ Rajvir Jawanda ਐਕਟਿੰਗ ਐਕਟਿੰਗ ਵੀ ਕਰਦੇ ਨੇ ਤੇ ਇਸ ਤੋਂ ਇਲਾਵਾ ਗਾਇਕੀ ਵੀ ਕਰਦੇ ਨੇ। ਤੇ ਕੁਝ ਅਹਿਮ ਗੱਲਾਂ ਦੀ ਜੇਕਰ ਗੱਲ ਇਹ ਕੀਤੀ ਜਾਵੇ ਜੋ ਮੈਡੀਕਲ ਬੁਲੇਟਿਨ ਦੇ ਵਿੱਚ ਹੈ, ਰੈਫਰ ਕਰ ਲਿਆਇਆ ਗਿਆ। ਸਤਾਈ ਸਤੰਬਰ ਨੂੰ ਫੋਰਟਿਸ ਹਸਪਤਾਲ ਰੈਫਰ ਕੀਤਾ ਗਿਆ। ਇੱਕ ਪੰਤਾਲੀ ਤੇ ਹਾਲਤ ਬਹੁਤ ਗੰਭੀਰ ਸੀ, ਐਮਰਜੈਂਸੀ ਵਿੱਚ ਭਰਤੀ ਕਰਵਾਇਆ ਗਿਆ ਤੇ ਉੱਥੇ ਹੀ ਸਪਾਈਨਲ ਤੇ ਹੈਡ ਇੰਜਰੀ ਹੋਈ ਤੇ ਸਿਵਲ ਹਸਪਤਾਲ ਦੇ ਵਿੱਚ ਵੀ ਹਾਰਟ ਅਟੈਕ ਹੋਇਆ ਸੀ। ਐਡਵਾਂਸ ਲਾਈਫ ਸਪੋਰਟ ਸਿਸਟਮ ਤੇ ਰੱਖਿਆ ਗਿਆ ਤੇ ਵੈਂਟੀਲੇਟਰ ਤੇ ਨੇ ਤੇ ਉੱਥੇ ਹੀ ਪਹਿਲਾਂ ਨਾਲੋਂ ਹਾਲਤ ਵਿੱਚ ਸੁਧਾਰ ਹੈ। ਤੇ ਇਸ ਵਕਤ Rajvir Jawanda ਫੋਰਟਿਸ ਹਸਪਤਾਲ ਵਿੱਚ ਨੇ ਤੇ ਉਹਨਾਂ ਦੇ ਚਾਹਣ ਵਾਲਿਆਂ ਦਾ ਸਿਲਸਿਲਾ, ਉਹਨਾਂ ਦੇ ਚਾਹਣ ਵਾਲੇ ਲਗਾਤਾਰ ਫੋਰਟਿਸ ਹਸਪਤਾਲ ਵਿੱਚ ਪਹੁੰਚ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰ ਰਹੇ ਨੇ, ਕਿਉਂਕਿ ਬੇਹੱਦ ਦੁੱਖ ਦੀ ਘੜੀ ਉਹਨਾਂ ਦੇ ਲਈ ਇਸ ਸਮੇਂ ਤੇ ਹੈ ਜਦੋਂ ਤੱਕ ਠੀਕ ਨਹੀਂ ਹੋ ਜਾਂਦੇ। ਅਰਦਾਸਾਂ ਦਾ ਸਿਲਸਿਲਾ ਜਾਰੀ ਹੈ। ਜੋ ਕਰੀਬੀ ਹੈ Rajvir Jawanda ਦੇ, ਹਾਲ ਹੀ ਵਿੱਚ ਪੋਸਟ ਕਰਦੇ ਹੋਏ ਵੀ ਨਜ਼ਰ ਆਏ ਕਿ ਅਰਦਾਸ ਕੀਤੀ ਜਾਵੇ, ਕਿਸੇ ਤਰੀਕੇ ਦੀ ਕੋਈ ਫੇਕ ਜਾਣਕਾਰੀ ਨਾ ਫੈਲਾਈ ਜਾਵੇ। ਪਹਿਲਾਂ ਨਾਲੋਂ ਹਾਲਤ ਵਿੱਚ ਸੁਧਾਰ ਹੈ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ Rajvir Jawanda ਜਲਦ ਠੀਕ ਹੋ ਜਾਵੇ।
ਵੀ ਉਹਨਾਂ ਨੇ ਕੋਈ ਰਿਸਪਾਂਸ ਨਹੀਂ ਦਿੱਤਾ। ਹੁਣ ਅੱਜ ਕਾਫੀ ਬੈਟਰ ਹੋਇਆ, ਜਿੱਦਾਂ ਉਹਨਾਂ ਦੇ ਬੀਪੀ 'ਚ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਉਹ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ। ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ। ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋ ਉੱਪਰ ਮਿਲ ਕੇ ਆਏ ਹਾਂ, ਰਾਜਵੀਰ ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਬਿਲਕੁਲ ਬਿਲਕੁਲ।
ਜੀ
ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੇ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਉਹ ਇਹ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ।
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ। ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ। ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ ਆ, ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ। ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਮਿੰਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ ਕਿ ਏਅਰਲਿਫਟ ਕਰਾਉਣਾ?
ਜੀ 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 ਅਸੀਂ ਕੱਲ ਹੀ ਕਿਹਾ ਸੀ, ਕੱਲ ਹੀ ਕਿਹਾ ਸੀ, ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ, ਅਸੀਂ ਕੱਲ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ।
ਹਾਂਜੀ, ਉਹ ਕਹਿੰਦੇ ਕਿ ਇੱਥੇ ਹੀ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ। ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ ਕਿ ਕੱਲ ਅਸੀਂ ਵੀ ਜਿਹੜੇ ਆ ਸਾਡੇ ਕੋਲ ਵੀ ਸ਼ਬਦ ਨਹੀਂ ਸੀਗੇ, ਸੋ ਅੱਜ ਕਾਫੀ ਬੈਟਰ ਆ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ।
ਨਹੀਂ ਨਹੀਂ ਜੀ, ਸਾਡਾ ਸਾਡਾ ਪਰਿਵਾਰ ਆ ਜੀ, ਉਹ ਅਸੀਂ ਸਾਰੇ ਇੱਕ ਦੂਜੇ ਨਾਲ ਆ ਜੀ। Thank you so much ਜੀ, ਧੰਨਵਾਦ।
Thank you.
ਤੇ ਚੀਜ਼ਾਂ ਠੀਕ ਹੋ ਰਹੀਆਂ ਨੇ ਉਹਦੀਆਂ ਹਨਾ। ਤੇ ਬਾਕੀ ਤਾਂ ਐਂ ਆ, ਬਸ ਤੁਸੀਂ ਵੀ ਸਾਰੇ ਤੁਹਾਨੂੰ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿ ਬਸ ਅਰਦਾਸ ਲਈ ਬੋਲੋ ਬਸ ਤੁਸੀਂ ਸਾਰੇ ਹਨਾ, ਆਪਣੇ ਟਾਈਟਲ ਵੀ ਜਿਹੜੇ ਦੇਣੇ ਬਸ ਅਰਦਾਸ ਲਈ ਹਨਾ, ਕੋਈ
ਸਵੇਰੇ ਵੀ ਤੁਸੀਂ ਮੀਡੀਆ ਦੇ ਲਈ ਨਾਰਾਜ਼ਗੀ ਜ਼ਾਹਿਰ ਕੀਤੀ ਸੀ।
ਬਸ ਬਹੁਤ ਸਾਰੇ ਸੱਜਣ ਸੀ ਜਿਹੜੇ ਹਨਾ ਉਹ R I P R I P ਲਿਖਣ ਲੱਗ ਗਏ ਸੀ, ਤੇ ਇਹ ਤੁਹਾਨੂੰ ਵੀ ਪਤਾ ਹੀ ਹੈ ਕਿ ਇਹ ਚੰਗੀ ਗੱਲ ਨਹੀਂ ਹੈ। ਇੱਕ ਜਿਉਂਦੇ ਜਾਗਦੇ ਬੰਦੇ ਲਈ ਜਿਹੜਾ ਜ਼ਿੰਦਗੀ ਨਾਲ ਲੜ ਰਿਹਾ ਹੈ, ਤੇ ਉਹਦੀ ਹਿੰਮਤ ਦੇਖੋ ਕਿ ਐਡੇ ਮੇਜਰ ਐਕਸੀਡੈਂਟ ਤੋਂ ਬਾਅਦ ਵੀ ਉਹ ਬੰਦਾ ਸਰਵਾਈਵ ਕਰ ਰਿਹਾ, ਤੇ ਨੋ ਡਾਊਟ ਆਪ ਵੀ ਲੜ ਰਿਹਾ ਔਰ ਨਾਲ ਮਹਾਰਾਜ ਦੀ ਖੇਡ ਹੈ, ਕਿਰਪਾ, ਉਹਦਾ ਇਮਤਿਹਾਨ ਹੈ। ਔਰ ਉਹਦੇ ਚ ਸਾਡੀ ਸੰਗਤ ਕਹਿ ਲਓ ਸਾਰੇ ਹਨਾ, ਜਿਹੜੇ ਆਰਟਿਸਟਾਂ ਨੂੰ ਚਾਹਣ ਵਾਲੇ, ਸੁਣਨ ਵਾਲੇ ਹੁੰਦੇ, ਉਹਨਾਂ ਦੀ ਅਰਦਾਸਾਂ, ਕੰਟੀਨਿਊ ਅਰਦਾਸਾਂ। ਬਹੁਤ ਸਾਰੇ ਗੁਰੂ ਘਰਾਂ ਤੋਂ ਕਾਲਾਂ ਆ ਰਹੀਆਂ ਜਿਵੇਂ ਕਿ ਇੱਥੇ ਅਰਦਾਸ ਹੋਈ ਹੈ, ਇੱਥੇ ਅਰਦਾਸ ਹੋਈ ਹੈ, ਕਿਸੇ ਨੇ ਅਖੰਡ ਪਾਠ ਸੁੱਖਿਆ ਹੈ, ਕਿਸੇ ਨੇ ਸਾਹਿਬ ਪਾਠ ਸੁੱਖਿਆ। ਸੋ ਇੱਕ ਲੋਕ ਗਾਇਕ ਹੋਣ ਦੀ ਗਵਾਹੀ ਭਰਦਾ ਉਹਦਾ ਗਾਣਾ ਤੇ ਉਹਦੀ ਆ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਨਾ। ਸੋ ਸੋ ਬਸ ਤੁਸੀਂ ਵੀ ਸਾਰੇ ਬਸ ਹਨਾ ਬਸ ਆਪਦਾ ਨਿਊਜ਼ ਵੀ ਦਿਓ ਤੇ ਨਾਲ ਨਾਲ, ਕਿਉਂਕਿ ਤੁਸੀਂ ਵੀ ਸਾਰੇ ਚਾਹਣ ਵਾਲੇ ਹੀ ਹੋ ਹਨਾ। ਸਾਡਾ ਇੱਕ ਬਹੁਤ ਗੂੜਾ ਰਿਸ਼ਤਾ ਹੈ ਸਾਡਾ ਸਾਰਿਆਂ ਦਾ, ਆਰਟਿਸਟਾਂ ਦਾ, ਮੀਡੀਆ ਦਾ। ਬਸ ਅਰਦਾਸ ਹੀ ਕਰੋ ਹਨਾ।
ਕੱਲ ਰਾਤ ਤੋਂ, ਕੱਲ ਦਿਨ ਤੋਂ ਹੀ ਇੱਥੇ ਹੋ, ਤਾਂ ਸਥਿਤੀ ਕੀ ਕਹਿੰਦੀ ਆ ਹੁਣ? ਕੱਲ ਤੋਂ ਬਾਅਦ ਹੁਣ ਕਿੰਨਾ ਕੁ ਫਰਕ ਪਿਆ? ਕਿਹੜੀ ਕਿਹੜੀ ਚੀਜ਼ ਦਾ ਖਾਸ ਮੂਵਮੈਂਟ ਦਾ ਤੁਸੀਂ ਦੇਖਿਆ ਉੱਥੇ?
ਨਹੀਂ, ਹੁਣ ਹੁਣ ਕਾਫੀ ਚੀਜ਼ਾਂ ਠੀਕ ਆ ਉਹਦੀਆਂ ਬਾਈ। ਜਿਵੇਂ ਹਾਰਟ ਹੈ, ਹੁਣ ਸਰਵਾਈਵ ਕਰ ਰਿਹਾ ਹਨਾ, ਹਾਰਟ ਦੀ ਪੋਜੀਸ਼ਨ ਹੁਣ ਗੁੱਡ ਪੋਜੀਸ਼ਨ ਹੈ ਹਾਰਟ ਦੀ ਉਹਦੀ, ਤੇ ਬੀਪੀ ਸੈੱਟ ਹੋਇਆ ਹੁਣ ਹਨਾ। ਜਿਵੇਂ ਕੱਲ ਬੀਪੀ ਗੜਬੜ ਸੀ, ਬੀਪੀ ਹਾਈ ਨਹੀਂ ਸੀ ਕੱਲ ਤਾਂ ਬੇਸਿਕਲੀ, ਪਰ ਅੱਜ ਅੱਜ ਉਹਦਾ ਬੀਪੀ ਸਟੇਬਲ ਹੈ ਹੈ ਤੇ ਬਾਕੀ ਹੁਣ ਜੋ ਅੱਜ ਸਵੇਰ ਤੋਂ ਦੇਖ ਰਹੇ ਹਾਂ ਅਸੀਂ, ਮਾਰਨਿੰਗ ਤੋਂ, ਮੈਨੂੰ ਲੱਗਦਾ ਛੇ ਘੰਟੇ ਹੋ ਗਏ, ਹੁਣ ਉਹ ਬਹੁਤ ਮਾਈਨਰ ਮੈਡੀਸਨ ਤੇ ਸਰਵਾਈਵ ਕਰ ਰਿਹਾ, ਕਿਉਂਕਿ ਕੱਲ ਰਾਤ ਦੇ ਜਿਹੜੇ ਕਾਫੀ ਸਟੀਰੋਇਡ ਸੀ, ਬਹੁਤ ਹਾਰਡ ਮੈਡੀਸਨ ਸੀਗੀਆਂ ਜੋ ਡਾਕਟਰ ਦੱਸਦੇ ਸੀ, ਕਿਉਂਕਿ ਉਦੋਂ ਕਰਨਾ ਪੈਣਾ ਸੀ ਉਹਨਾਂ ਨੂੰ, ਕੋਈ ਆਪਸ਼ਨ ਹੀ ਹੈ ਨਹੀਂ ਸੀ ਹੋਰ। ਪਰ ਮਹਾਰਾਜ ਦੀ ਕਿਰਪਾ ਹੀ ਹੈ, ਅੱਗੇ ਪਤਾ ਨਹੀਂ ਹਜੇ ਕੀ ਹੋਣਾ, ਰੱਬ ਜਾਣਦਾ। ਪਰ ਜੋ ਪਿਛਲੇ ਪੰਜਾਂ ਛੇ ਘੰਟਿਆਂ ਦੀ ਰਿਪੋਰਟ ਹੈ, ਸਾਨੂੰ ਵੀ ਥੋੜਾ ਚੈਨ ਆਇਆ ਹੁਣ ਤੇ ਸਾਨੂੰ ਵੀ ਹੁਣ ਉਹ ਦੀਂਹਦਾ ਹੈ ਤੇ ਕਾਫੀ ਸਹੀ ਹੋ ਰਿਹਾ ਹੁਣ ਉਹਦੇ ਨਾਲ। ਹਾਂਜੀ, ਬਸ ਠੀਕ ਹੈ ਦੋਸਤੋ, thank you ਮੇਰੇ ਭਰਾ, thank you.
ਸਾਰੇ ਮੀਡੀਆ ਰਿਸਪੈਕਟਡ, ਤੁਸੀਂ ਸਾਰੇ ਜਾਣੇ ਇੱਥੇ ਹੋ, ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜਿਹੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਂਦਾ ਪਿਆ and he will be fine. Bus, thank you ਜੀ।
ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ, ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ।
ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਕਿ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ, ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ, ਬਹੁਤ ਪਿਆਰਾ ਵੀਰ। ਬਸ ਇਹੀ ਅਰਦਾਸ ਆ ਜੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਛੇਤੀ ਤੰਦਰੁਸਤ ਕਰਨ।
ਤੇ ਪਰਿਵਾਰਿਕ ਮੈਂਬਰਾਂ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੂੰ ਤੁਸੀਂ?
ਮੈਂ ਉਹਨਾਂ ਦੀ ਵਾਈਫ ਨੂੰ ਮਿਲ ਸਕਿਆ ਜੀ, ਕਿਉਂਕਿ ਉਹਨਾਂ ਦੇ ਮਾਤਾ ਜੀ ਗਏ ਆ, ਥੋੜਾ ਜਿਹਾ ਕੰਮ ਸੀ ਜ਼ਰੂਰੀ, ਤਾਂ ਠੀਕ ਨੇ। ਉਹਨਾਂ ਨੇ ਮੈਨੂੰ ਦੱਸਿਆ ਕਿ ਅੱਗੇ ਨਾਲੋਂ ਅੱਜ ਦਾ ਅੱਜ ਦੀ ਜਿਹੜੀ ਸਥਿਤੀ ਕੱਲ ਨਾਲੋਂ ਕਿਤੇ ਪੋਜ਼ਿਟਿਵ ਆ, ਉਹਨਾਂ ਦੀ ਇੰਪਰੂਵਮੈਂਟ ਹੋ ਰਹੀ ਆ।
ਇੰਪਰੂਵਮੈਂਟ ਹੈਗੀ ਹੈ।
ਪਰਮਾਤਮਾ ਕਰੇ, ਇਹ ਅਰਦਾਸਾਂ ਤੁਸੀਂ ਸਾਰੇ ਕਰਿਓ, ਅਸੀਂ ਕਰੀਏ ਰਲ ਕੇ ਮਿਲ ਕੇ, ਪੂਰਾ ਪੰਜਾਬ ਹੀ ਕਰ ਰਿਹਾ ਜੀ, ਤੇ ਵਾਹਿਗੁਰੂ ਛੇਤੀ ਤੰਦਰੁਸਤ ਕਰੂਗਾ।
ਸਰ, ਕੁਝ ਬੰਦੇ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ, ਉਹਨਾਂ ਬਾਰੇ ਉਹਨਾਂ ਨੂੰ ਕੀ?
ਮੈਂ ਵੇਖੋ, ਤੁਸੀਂ ਮੀਡੀਆ ਵਾਲੇ ਵੀ ਸਾਡੇ ਸਾਰੇ ਭੈਣ ਭਰਾ ਹੋ, ਤਾਂ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਚੈਨਲਾਂ ਦੇ ਥਰੂ ਜਿੰਨਾ ਵੀ ਮੀਡੀਆ ਵਾ ਸਾਡੇ ਲਈ ਸਤਿਕਾਰਯੋਗ ਆ, ਤੇ ਜੋ ਅਸਲੀ ਚੀਜ਼ ਹੋਵੇ, ਰਿਐਲਿਟੀ ਹੋਵੇ, ਉਹੀ ਪੇਸ਼ ਕਰਨੀ ਚਾਹੀਦੀ ਆ। ਅਫਵਾਹਾਂ ਨਾਲ ਜਿਹੜਾ ਪਰਿਵਾਰਕ ਮੈਂਬਰ ਨੇ ਜਾਂ ਜਿਹੜੇ ਹੋਰ ਲੋਕ ਨੇ ਉਹ ਟੁੱਟ ਜਾਂਦੇ ਆ। ਇਹ ਮੈਂ ਹੱਥ ਜੋੜ ਕੇ ਬੇਨਤੀ ਕਰੂੰ ਮੀਡੀਆ ਨੂੰ ਸਾਰੇ ਨੂੰ, ਤੁਸੀਂ ਸਾਡੇ ਵੀਰ ਹੋ, ਭੈਣ ਭਰਾ ਹੋ, ਤੁਸੀਂ ਇਸ ਚੀਜ਼ ਨੂੰ ਥੋੜਾ ਜਿਹਾ ਜ਼ਰੂਰ ਫੋਲੋ ਕਰਿਓ। ਤਾਂ ਤੁਹਾਡਾ ਸਾਰਿਆਂ ਦਾ ਸਤਿਕਾਰ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਅਰਦਾਸ ਕਰਕੇ ਆਏ ਹਾਂ ਔਰ ਹਾਂਜੀ ਹਾਂਜੀ ਦਰਬਾਰ ਸਾਹਿਬ ਅਰਦਾਸ ਕਰਕੇ ਆਏ ਹਾਂ।
ਜੀ, ਤੁਸੀਂ ਤਸਵੀਰ ਵੀ ਸਾਂਝੀ ਕੀਤੀ।
ਸੇਵਾ ਸਾਡੀ ਚੱਲ ਰਹੀ ਹੈ, ਟੀਮ ਉੱਥੇ ਡੀਜ਼ਲ ਤੇ ਟਰੈਕਟਰਾਂ ਨਾਲ ਲੱਗੀ ਹੋਈ ਹੈ। ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ, ਜਿੱਦਾਂ ਕਿ ਇਨਫੋਰਮੇਸ਼ਨ ਮਿਲੀ ਹੈ ਕਿ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੋਇਆ। ਮੈਂ ਸਮਝਦਾ ਸਾਡੇ ਦੇਸ਼ ਦੇ ਵਿੱਚ ਸਾਨੂੰ ਅਰਦਾਸ ਦੇ ਨਾਲ ਨਾਲ ਇੱਕ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਇਲਾਕੇ 'ਚ ਕਿਸੇ ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ, ਨੁਕਸਾਨ ਹੁੰਦਾ, ਉਸ ਇਲਾਕੇ ਦੇ ਐਸਡੀਐਮ ਤੇ ਉਸ ਇਲਾਕੇ ਦੇ ਡੀਸੀ ਤੇ ਪਰਚਾ ਹੋਣਾ ਚਾਹੀਦਾ। ਮੈਂ ਤਾਂ ਚਾਹੁੰਦਾ ਕਿ ਹੁਣ ਇਸ ਪਰਿਵਾਰ ਦੀਆਂ ਖੁਸ਼ੀਆਂ, ਇਸ ਪਰਿਵਾਰ ਦੇ ਨਾਲ ਇੱਕ ਸੈਲੀਬ੍ਰਿਟੀ ਜਦੋਂ ਇਫੈਕਟ ਹੁੰਦਾ ਹੈ, ਪੂਰੇ ਪੰਜਾਬ ਦੀ ਇਕਨੋਮੀ ਤੇ ਅਸਰ ਪੈਂਦਾ, ਇਕੱਲੇ ਫੈਮਿਲੀ ਤੇ ਦੁੱਖ ਤੇ ਨਹੀਂ ਹੈ ਨਾ। ਹੁਣ ਇੱਕ ਆਰਟਿਸਟ ਤੇ ਦੁੱਖ ਪੈ ਗਿਆ, ਪ੍ਰੋਬਲਮ ਆ ਗਈ, ਉਹਦੇ ਨਾਲ ਪੂਰੀ ਮਿਊਜ਼ਿਕ ਇੰਡਸਟਰੀ ਇੰਨੀ ਵੱਡੀ ਹੈ ਜਿਹਦੇ ਨਾਲ ਪੰਜਾਬ ਦੀ ਇਕਨੋਮੀ ਜੁੜੀ ਹੋਈ ਹੈ, ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਅਵਾਰਾ ਪਸ਼ੂਆਂ ਲਈ ਸਾਡੇ ਦੇਸ਼ ਦੇ ਵਿੱਚ ਕਈ ਜਗ੍ਹਾ ਕਾਊ ਸੈਸ ਟੈਕਸ ਲਿਆ ਜਾਂਦਾ ਡੀਜ਼ਲ ਤੇ ਪੈਟਰੋਲ ਤੇ, ਉਹ ਕਿੱਥੇ ਜਾ ਰਿਹਾ ਹੈ? ਇਹ ਇਹਦੇ ਲਈ ਕਾਨੂੰਨ ਬਣਨਾ ਚਾਹੀਦਾ ਇੱਕ। ਇਹ ਕਿੰਨੇ ਲੱਖਾਂ ਹੀ ਲੋਕੀ ਸਾਡੇ ਦੇਸ਼ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਹਰ ਸਾਲ ਜਾਨਾਂ ਗਵਾ ਰਹੇ ਨੇ। ਕਦੇ ਤੁਸੀਂ ਡਾਟਾ ਕੱਢ ਕੇ ਦੇਖੋ, ਇੰਨੇ ਲੋਕੀ ਤਾਂ ਵਰਲਡ ਵਾਰ 'ਚ ਨਹੀਂ ਇਫੈਕਟ ਹੁੰਦੇ। ਤੁਸੀਂ ਕਦੇ ਹਿਸਟਰੀ ਕੱਢੋ, ਵਰਲਡ ਵਾਰ 'ਚ ਕਿੰਨੇ ਲੋਕੀ ਮਰੇ ਨੇ ਤੇ ਐਕਸੀਡੈਂਟਾਂ ਕਰਕੇ, ਸਪੈਸ਼ਲੀ ਅਵਾਰਾ ਪਸ਼ੂਆਂ ਕਰਕੇ।
ਬਿਲਕੁਲ। ਬਾਈ, ਤੁਸੀਂ ਹੁਣ ਪਹੁੰਚੇ ਹੋ ਇੱਥੇ, Rajvir Jawanda ਹੋਰਾਂ ਦੇ ਪਰਿਵਾਰ ਨਾਲ ਕੋਈ ਗੱਲ ਹੋਈ ਤੁਹਾਡੀ? ਕਿਉਂਕਿ ਵੱਡਾ ਝਟਕਾ ਇੱਕ ਲੱਗਾ, ਸਦਮਾ ਹੈ ਕਿ ਬਿਲਕੁਲ ਵੀ ਹਿਲਜੁਲ ਨਹੀਂ ਹੋ ਰਹੀ।
ਨਹੀਂ, ਮੇਰੀ ਕਨਵਰ ਬਾਈ ਨਾਲ ਹੋਈ ਸੀਗੀ ਗੱਲ, ਉਹ ਕਹਿੰਦੇ ਆਪਾਂ ਇੱਥੇ ਹੀ ਆ ਹਸਪੀਟਲ ਦੇ ਵਿੱਚ। ਤੇ ਕਈ ਲੋਕੀ ਮੇਰੇ ਵਰਗੇ ਮੂਰਖ ਨਾ ਅਫਵਾਹਾਂ ਫੈਲਾ ਰਹੇ ਨੇ ਤੇ ਮੈਂ ਸਾਰਿਆਂ ਨੂੰ, ਉਹਨਾਂ ਮੇਰੇ ਵਰਗੇ ਮੂਰਖਾਂ ਨੂੰ ਰਿਕੁਐਸਟ ਆ ਕਰਦਾ ਬਾਈ, ਕਿਸੇ ਦੀ ਦੁੱਖ ਦਾ ਮਜ਼ਾਕ ਨਾ ਬਣਾਓ। ਆਪਣੀ ਟੀਆਰਪੀ ਲਈ, ਆਪਣੇ ਵਿਊ ਦੇ ਲਈ ਗਲਤ ਫੋਟੋਆਂ ਪਾ ਕੇ, ਏਆਈ ਨਾਲ ਐਡਿਟ ਕਰਕੇ, ਕਈ ਫੋਟੋਆਂ ਐਕਚੁਅਲ ਬਾਈ ਦੀ ਹੈ ਵੀ ਨਹੀਂ ਆ, ਉਹ ਫੋਟੋਆਂ ਪਾ ਕੇ ਕਈ ਆਰ ਆਈ ਪੀ ਲਿਖ ਕੇ ਐਡਵਾਂਸ ਦੇ ਵਿੱਚ। ਪਲੀਜ਼ ਯਾਰ, ਤੁਸੀਂ ਸਿਆਣੇ ਬਣੋ, ਇਦਾਂ ਕਿਸੇ ਦਾ ਮਜ਼ਾਕ ਨਾ ਬਣਾਓ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਔਰ ਤੁਹਾਨੂੰ ਸਾਰਿਆਂ ਨੂੰ, ਬੁੱਧੀਜੀਵੀ ਲੋਕਾਂ ਨੂੰ, ਮੀਡੀਆ ਨੂੰ, ਕਿ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਜ਼ਰੂਰ ਵੀ ਕੋਈ ਤਾਂ ਕੋਈ ਜ਼ਿੰਮੇਵਾਰ ਹੋਣਾ ਚਾਹੀਦਾ। ਅਵਾਰਾ ਪਸ਼ੂ ਸੜਕਾਂ ਤੇ ਤੁਰੇ ਫਿਰਦੇ ਆ, ਕਦੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ। ਪਿਛਲੇ ਸਾਲ ਮੇਰੇ ਦੋਸਤ ਦੇ ਡੈਡ ਡੇਰਾਬੱਸੀ ਤੇ ਗੁਰਦੁਆਰੇ ਜਾ ਰਹੇ ਸੀਗੇ ਸਕੂਟੀ ਤੇ, ਅਵਾਰਾ ਪਸ਼ੂ ਨਾਲ ਐਕਸੀਡੈਂਟ ਹੋ ਗਿਆ, ਉਹ ਐਕਸਪਾਇਰ ਹੋ ਗਏ। ਤੇ ਤੁਸੀਂ ਗੂਗਲ ਕਰਕੇ ਦੇਖੋ, ਲੱਖਾਂ ਲੋਕ ਮਰ ਰਹੇ ਨੇ ਸਾਡੇ ਦੇਸ਼ ਦੇ ਵਿੱਚ, ਇਹਦੀ ਜ਼ਿੰਮੇਵਾਰੀ ਲੈਣ ਵਾਲਾ ਕੋਈ ਨਹੀਂ। ਤੁਹਾਨੂੰ ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਦਾ ਕਿ ਇਦਾਂ ਦੇ ਮੁੱਦੇ ਜ਼ਰੂਰ ਚੁੱਕਿਆ ਕਰੋ।
ਬਾਈ, ਅਸੀਂ ਸਾਰੇ ਅਰਦਾਸ ਕਰਦੇ ਹਾਂ ਬਾਈ ਸਿਹਤਯਾਬ ਹੋਣ, ਪਰ ਬਹੁਤ ਘੱਟ ਗਵੱਈਏ ਪੰਜਾਬ ਨੂੰ ਅਜਿਹੇ ਮਿਲੇ ਆ ਜ- ਜੋ ਪਹਿਰਾਵਾ ਦੇ ਤੌਰ ਤੇ ਔਰ ਜ਼ੋਰ ਨਾਲ ਗਾਉਣ ਵਾਲੇ ਗਾਇਕ ਜੋ rajvir jawanda ਬਾਈ ਨੇ, ਜਿਨ੍ਹਾਂ ਦੀ ਆਵਾਜ਼ 'ਚ ਦਮ ਹੈ।
ਜੀ ਬਿਲਕੁਲ, ਕਿਉਂਕਿ ਮੈਂ ਮਾਣਕ ਸਾਹਿਬ ਦੇ ਚਰਨਾਂ 'ਚ ਰਹਿਣ ਦਾ ਮੌਕਾ ਮਿਲਿਆ ਜਦੋਂ ਮੈਂ ਜਾਂਦਾ ਸੀਗਾ। ਮਾਣਕ ਸਾਹਿਬ ਕਿਹਾ ਕਰਦੇ ਸਨ ਕਿ ਗਾਣਾ ਹਿੱਟ ਹੋਣਾ ਇੱਕ ਅਲੱਗ ਗੱਲ ਹੈ, ਤੁਹਾਡੀ ਲਾਈਵ ਸਟੇਜ ਅਖਾੜਾ ਉਹ ਹਿੱਟ ਹੋਣੀ ਇੱਕ ਅਲੱਗ ਗੱਲ ਹੈ। ਤੇ ਉਹਨਾਂ ਚੋਂ ਟੌਪ ਦੇ ਜਿਹੜੇ ਮੈਂ ਕਹਾਂਗਾ ਪੰਜ ਗਵੱਈਏ ਆ, ਉਹਨਾਂ ਚੋਂ ਬਾਈ ਦਾ ਨਾਂ ਆਉਂਦਾ ਹੈ ਨਾ। ਇਹਨਾਂ ਦੀ ਸਟੇਜ ਲਾਈਵ ਗਾਇਕੀ ਬਾ ਕਮਾਲ ਹੈ ਔਰ ਸਾਫ ਸੁਥਰੇ ਗਾਣੇ, ਸਾਰੇ ਪਰਿਵਾਰਿਕ ਗੀਤ ਜਿੰਨੇ ਵੀ ਗਾਏ ਹੈ, ਲਾਈਵ ਅਖਾੜਾ। ਮੈਂ ਆਪ ਕਈ ਵਾਰੀ ਬਾਈ ਨੂੰ ਲਾਈਵ ਬਹਿ ਕੇ ਸੁਣਿਆ। ਇਹਨਾਂ ਦੀ ਮਾਤਾ ਜੀ ਵੀ ਮੈਨੂੰ ਇੱਕ ਦੋ ਸ਼ੋਅ ਤੇ ਮਿਲੇ ਆ ਮੇਰੇ ਤੇ, ਤੇ ਮੈਨੂੰ ਆਨਰ ਕਰਕੇ ਗਏ ਆ, ਕਹਿੰਦੇ ਪੁੱਤਰ ਤੂੰ ਵੀ ਲਾਈਵ ਵਧੀਆ ਗਾਉਣਾ। ਤੇ ਮੇਰੀ ਸਟੇਜ ਤੇ ਆ ਕੇ ਮਾਤਾ ਜੀ ਮੈਨੂੰ ਪ੍ਰੋਗਰਾਮ 'ਚ ਮਿਲੇ ਆ, ਮੈਂ ਵੀਡੀਓ ਵੀ ਪਾਈ ਸੀ। ਪਰ ਅੱਜ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇੰਨੇ ਦੁੱਖਾਂ ਦਾ ਪਹਾੜ ਸਡਨ, ਪਿੱਛੇ ਫੈਮਿਲੀ ਵੀ ਹੈ ਔਰ ਕੱਲਾ ਇਹ ਨਹੀਂ, ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਕਰੋੜਾਂ ਲੋਕ ਦੁਨੀਆ 'ਚ, ਉਹ ਸਾਰੇ ਦੁਖੀ ਨੇ, ਅਰਦਾਸਾਂ ਕਰ ਰਹੇ ਨੇ ਔਰ ਆਪਾਂ ਸਾਰੇ ਅਰਦਾਸ ਕਰੀਏ, ਗਲਤ ਅਫਵਾਹ ਨਾ ਫੈਲਾਈਏ।